ਫਿਰੋਜ਼ਪੁਰ B D O ਦਫ਼ਤਰ ਦੇ ਵਿੱਚ ਹੋਏ ਘੁਟਾਲੇ ਨੂੰ ਲੈ ਕੇ ਸਰਕਾਰ ਜਿਹੜੀ ਹੈ ਉਹ ਸਖਤ ਨਜ਼ਰ ਆ ਰਹੀ ਹੈ। ਜਿਹੜਾ ਕਿ ਤੁਹਾਨੂੰ ਪਹਿਲੇ ਦੱਸ ਦਈਏ ਕਿ ਇਹ ਦੇਖੋ, ਪਿੱਛੇ ਮੇਰੇ ਬੋਰਡ ਲੱਗਾ ਹੋਇਆ ਹੈ, ਬਾਲ ਵਿਕਾਸ ਪੰਚਾਇਤ, ਬਲਾਕ ਵਿਕਾਸ ਤੇ ਪੰਚਾਇਤ ਅਫਸਰ ਫਿਰੋਜ਼ਪੁਰ। ਇੱਥੇ ਜਿਹੜਾ ਕੀ ਹੈ, ਪੰਦਰਵੇਂ ਵਿੱਤ ਕਮਿਸ਼ਨ ਦੇ ਵਿੱਚ ਜਿਹੜਾ ਘੁਟਾਲਾ ਹੋਇਆ ਸੀ ਇੱਕ ਕਰੋੜ ਕਰੀਬ ਇਕਿਆਸੀ ਲੱਖ ਦਾ, ਉਹਨੂੰ ਲੈ ਕੇ ਹੁਣ ਸਰਕਾਰ ਹੋਰ ਸਖਤ ਨਜ਼ਰ ਆ ਰਹੀ ਹੈ। ਤੁਹਾਨੂੰ ਇੱਥੇ ਇੱਕ ਚੀਜ਼ ਹੋਰ ਦੱਸ ਦਈਏ ਕਿ ਇਹਦੇ ਉੱਪਰ ਜਿਹੜਾ ਹੈ ਪਹਿਲੇ ਹੀ ਮਾਮਲਾ ਜਿਹੜਾ ਦਰਜ ਹੋ ਚੁੱਕਾ ਹੈ। ਕਈ ਜਿਹੜੇ ਕਰਮਚਾਰੀ ਹੈ ਇੱਥੋਂ ਦੇ, ਉਹਨਾਂ ਦੇ ਉੱਪਰ ਮਾਮਲਾ ਦਰਜ ਕਰ ਲਿੱਤਾ ਗਿਆ, ਐਫ ਆਈ ਆਰ ਹੋ ਚੁੱਕੀ ਹੈ, ਪਰ ਫਿਲਹਾਲ ਗ੍ਰਿਫਤਾਰੀ ਕਿਸੇ ਦੀ ਨਹੀਂ ਹੋਈ ਹੈ। ਉਹਨਾਂ ਦੀ ਜਗ੍ਹਾ ਤੇ ਹੋਰ ਆਊਟਸੋਰਸ ਤੋਂ ਜਿਹੜੇ ਬੰਦੇ ਹੈ ਉਹ ਜੁਆਇਨ ਕਰ ਚੁੱਕੇ ਨੇ, ਪਰ ਉਹਨਾਂ ਦੀ ਗ੍ਰਿਫਤਾਰੀ ਜਿਹੜੀ ਹੈ ਉਹ ਹੱਲੇ ਨਹੀਂ ਹੋਈ ਹੈ। ਔਰ ਇਹਨੂੰ ਲੈ ਕੇ ਜਿਹੜੀ ਹੈ ਸਰਕਾਰ ਕਾਫੀ ਜਿਹੜੀ ਹੈ ਉਹ ਸਖਤ ਨਜ਼ਰ ਆ ਰਹੀ ਹੈ, ਕਿਉਂਕਿ ਤੁਹਾਨੂੰ ਇੱਥੇ ਦੱਸ ਦਈਏ ਕਿ ਪੰਜਾਬ ਸਰਕਾਰ ਪੇਂਡੂ ਵਿਕਾਸ ਅਤੇ ਪੰਚਾਇਤ ਵਿਭਾਗ ਵੱਲੋਂ ਮੋਹਾਲੀ ਤੋਂ ਇੱਕ ਚਿੱਠੀ ਜਿਹੜੀ ਹੈ ਉਹ ਐਸਐਸਪੀ ਫਿਰੋਜ਼ਪੁਰ ਨੂੰ ਲਿਖੀ ਜਾਂਦੀ ਹੈ, ਜਿਹਦੇ ਵਿੱਚ ਕਿ ਪੰਦਰਵੇਂ ਵਿੱਤ ਕਮਿਸ਼ਨ ਨੂੰ ਲੈ ਕੇ ਜਿਹੜੀ ਹੈ ਇੱਕ ਕਰੋੜ ਕਰੀਬ ਇਕਿਆਸੀ ਲੱਖ ਰੁਪਏ ਦੇ ਘੁਟਾਲੇ ਨੂੰ ਲੈ ਕੇ ਚਿੱਠੀ ਲਿਖੀ ਗਈ ਹੈ ਕਿ ਇਹਦੀ ਜਿਹੜੀ ਰਿਪੋਰਟ ਹੈ ਉਹ ਦੋ ਅਫਸਰਾਂ ਵੱਲੋਂ ਕੀਤੀ ਗਈ ਸੀ, ਇੱਕ ਪਟਿਆਲਾ ਔਰ ਇੱਕ ਜਲੰਧਰ ਦੇ ਡੀਡੀਪੀਓ ਸੀਗੇ ਔਰ ਇੱਕ ਪਰਸਨ ਜਿਹੜੇ ਹੋਰ ਸੀਗੇ, ਇਹਨਾਂ ਨੂੰ ਕੀਤਾ ਗਿਆ ਸੀ। ਤੁਹਾਨੂੰ ਇੱਕ ਚੀਜ਼ ਹੋਰ ਇੱਥੋਂ ਪਹਿਲਾਂ ਦੱਸ ਦਈਏ ਕਿ ਇਹੀ ਜਿਹੜੀ ਹੈ ਰਿਪੋਰਟ ਉਹ ਪਹਿਲਾਂ ਜਿਹੜੀ ਕਰਵਾਈ ਗਈ ਸੀ, ਉਹਦੇ ਤੋਂ ਸਰਕਾਰ ਸੰਤੁਸ਼ਟ ਨਹੀਂ ਸੀ। ਉਹਦੇ ਵਿੱਚ ਪਟਿਆਲੇ ਦਾ ਇੱਕ ਡਾਇਰੈਕਟਰ ਸੀਗਾ ਜਿਹੜਾ ਕਿ ਪਹਿਲੇ ਇੱਥੇ ਏਡੀਸੀ ਸੀ, ਉਹਨਾਂ ਨੂੰ ਵੀ ਇਹ ਸੌਂਪ ਜਿਹੜੀ ਹੈ ਜਾਂਚ ਦੀ ਜਿਹੜੀ ਹੈ ਉਹ ਸੌਂਪ ਦਿੱਤੀ ਗਈ ਸੀ, ਪਰ ਉਹਨਾਂ ਦੀ ਰਿਪੋਰਟ ਤੋਂ ਸਰਕਾਰ ਸੰਤੁਸ਼ਟ ਨਜ਼ਰ ਨਹੀਂ ਆਈ ਤੇ ਉਹਨਾਂ ਨੇ ਨਵੇਂ ਅਫਸਰ ਜਿਹੜੇ ਨੇ ਉਹ ਇੱਥੇ ਲਗਾ ਕੇ ਇਹਦੀ ਰਿਪੋਰਟ ਜਿਹੜੀ ਹੈ ਉਹ ਦੁਬਾਰਾ ਤੋਂ ਮੰਗੀ ਸੀਗੀ ਔਰ ਇਸ ਰਿਪੋਰਟ ਦੇ ਮੁਤਾਬਿਕ ਜਿਹੜੀ ਕਾਰਵਾਈ ਹੈ ਉਹ ਨਹੀਂ ਹੋਈ ਹੈ। ਇਸੇ ਲਈ ਜਿਹੜੀ ਹੈ ਪੰਜਾਬ ਸਰਕਾਰ ਨੇ ਹੁਣ ਦੁਬਾਰਾ ਤੋਂ ਇੱਕ ਚਿੱਠੀ ਐਸਐਸਪੀ ਫਿਰੋਜ਼ਪੁਰ ਨੂੰ ਕੱਢੀ ਹੈ ਕਿ ਦੁਬਾਰਾ ਪਰਚਾ ਇਹਦੇ ਦੇ ਉੱਪਰ ਜ਼ਰੂਰ ਹੋਵੇ ਉਹਨਾਂ ਬੰਦਿਆਂ ਦੇ ਉੱਪਰ ਜਿਨ੍ਹਾਂ ਨੇ ਇਹ ਘਪਲਾ ਕੀਤਾ। ਤੁਹਾਨੂੰ ਇੱਕ ਹੋਰ ਚੀਜ਼ ਇੱਥੇ ਦੱਸ ਦਈਏ, ਇਹਦੇ ਵਿੱਚ ਸਾਫ਼-ਸਾਫ਼ ਤੌਰ ਤੇ ਇੱਕ ਜ਼ਿਕਰ ਉਹਦਾ ਵੀ ਹੈ ਜਿਹੜਾ ਰਣਜੀਤ ਟਾਇਲ ਇੰਡਸਟਰੀ ਹੈ, ਜਿਹਦੇ ਖਾਤੇ ਵਿੱਚ ਗਿਆਰਾਂ ਜਿਹੜੀਆਂ ਕਿਸ਼ਤਾਂ ਪਈਆਂ ਨੇ ਉਹ ਔਰ ਉਹਦੇ ਨਾਲ ਜਿਹੜੇ ਸ਼ਾਮਿਲ ਸੀਗੇ ਹੋਰ ਜਿਹੜੇ ਇੱਥੇ ਕਰਮਚਾਰੀ ਬੀਡੀਓ ਦਫ਼ਤਰ ਦੇ, ਉਹਨਾਂ ਦੇ ਉੱਪਰ ਵੀ ਹੈ ਉਹ ਗਾਜ ਉਹਨਾਂ ਨੇ ਡੇਗਣ ਵਾਸਤੇ ਜ਼ਰੂਰ ਕਿਹਾ ਕਿ ਜਿਹੜੇ ਬੰਦੇ ਬਚ ਗਏ ਨੇ ਉਹਨਾਂ ਦੇ ਉੱਪਰ ਵੀ ਹੁਣ ਦੁਬਾਰਾ ਤੋਂ ਪਰਚਾ ਦਰਜ ਕੀਤਾ ਜਾਵੇ ਤਾਂ ਕਿ ਇਹ ਜਿਹੜੀ ਰਕਮ ਹੈ ਉਹ ਸਰਕਾਰ ਦੇ ਖਾਤੇ ਵਿੱਚ ਵਾਪਸ ਆਵੇ। ਤੁਹਾਨੂੰ ਇੱਕ ਚਿੱਠੀ ਜਿਹੜੀ ਹੈ ਇੱਕ ਵਾਰੀ ਹੋਰ ਦਿਖਾ ਦਿੰਦੇ ਆ, ਜਿਹਦਾ ਕਿ ਰੈਫਰੈਂਸ ਨੰਬਰ ਜਿਹੜਾ ਹੈ ਆ ਦਿੱਤਾ ਗਿਆ, ਲੜੀ ਨੰਬਰ ਜਿਹੜਾ ਪਚਾਸੀ ਸੌ ਚੌਵੀ, ਔਰ ਗਿਆਰਾਂ ਬਾਰਾਂ ਦੋ ਹਜ਼ਾਰ ਚੌਵੀ ਨੂੰ ਇਹ ਜਿਹੜੀ ਚਿੱਠੀ ਹੈ ਉਤੋਂ ਜਿਹੜੀ ਰਵਾਨਾ ਹੋਈ ਹੈ। ਪੰਦਰਵੇਂ ਵਿੱਤ ਕਮਿਸ਼ਨ ਤਹਿਤ ਪੰਚਾਇਤੀ ਸਮਿਤੀ ਫਿਰੋਜ਼ਪੁਰ ਵੱਲੋਂ ਇੱਕ ਲੱਖ ਅੱਸੀ ਹਜ਼ਾਰ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਜਿਹੜੀ ਹੈ ਇੱਕ ਕਰੋੜ ਅੱਸੀ ਲੱਖ ਸਤਾਸੀ ਹਜ਼ਾਰ ਪੰਜ ਸੌ ਇਕਾਨਵੇਂ ਰੁਪਏ ਦੇ ਫੰਡਾਂ ਨੂੰ ਖੁਰਦ-ਬੁਰਦ ਕਰਨ ਬਾਰੇ ਪੜਤਾਲ ਸੰਬੰਧੀ। ਇਹਦੇ ਵਿੱਚ ਇੱਕ ਹੋਰ ਤੁਹਾਨੂੰ ਦੱਸ ਦਈਏ, ਅਗਰ ਇੱਥੇ ਐਸਐਸਪੀ ਨੇ ਵੀ ਕਿਹਾ ਵੀ ਅਗਰ ਇਹਦੇ ਵਿੱਚ ਕੋਈ ਤੁਸੀਂ ਸਾਈਬਰ ਕ੍ਰਾਈਮ ਜਾਂ ਕਿਸੇ ਹੋਰ ਡਿਪਾਰਟਮੈਂਟ ਦੀ ਮਦਦ ਲੈਣਾ ਚਾਹੁੰਦੇ ਹੋ ਤੇ ਉਹ ਵੀ ਲਈ ਲਿੱਤੀ ਜਾ ਸਕਦੀ ਹੈ। ਔਰ ਨਾਲ ਦੀ ਨਾਲ ਡਿਪਟੀ ਕਮਿਸ਼ਨਰ ਫਿਰੋਜ਼ਪੁਰ ਨੂੰ ਵੀ ਇੱਕ ਚਿੱਠੀ ਕੱਢੀ ਗਈ ਹੈ। ਇਹੀ ਚਿੱਠੀ ਦੀ ਕਾਪੀ ਉਹਨਾਂ ਨੂੰ ਵੀ ਦਿੱਤੀ ਗਈ ਹੈ ਕਿ ਤੁਹਾਡੇ ਵੱਲੋਂ ਵੀ ਇੱਕ ਜਿਹੜੀ ਚਿੱਠੀ ਜਿਹੜੀ ਐਸਐਸਪੀ ਫਿਰੋਜ਼ਪੁਰ ਨੂੰ ਜਾਵੇ, ਤਾਂ ਕਿ ਜਿਹੜੀ ਸਖਤ ਤੋਂ ਸਖਤ ਕਾਰਵਾਈ ਜਿਹੜੀ ਹੈ ਉਹਦੀ ਮੰਗ ਕੀਤੀ ਜਾਵੇ ਔਰ ਉਹਨਾਂ ਲੋਕਾਂ ਨੂੰ ਸਲਾਖਾਂ ਦੇ ਪਿੱਛੇ ਕੀਤਾ ਜਾਵੇ ਜਿਨ੍ਹਾਂ ਨੇ ਇਹ ਘਪਲਾ ਕੀਤਾ। ਗੱਲ ਇੱਥੇ ਇੱਕ ਕਰੋੜ ਇਕਿਆਸੀ ਲੱਖ ਰੁਪਏ ਦੀ ਨਹੀਂ ਹੈ, ਹੋਰ ਵੀ ਕਈ ਚੀਜ਼ਾਂ ਬਾਹਰ ਆਣਗੀਆਂ। ਕਿੱਥੋਂ ਪੈਸਾ ਆਇਆ, ਕਿੰਨੇ ਕਿਹੜੇ ਕਿਹੜੇ ਬੰਦੇ ਸੀਗੇ ਇਹਦੇ ਵਿੱਚ ਸ਼ਾਮਲ ਸੀਗੇ। ਸਾਰਿਆਂ ਨਾਲੋਂ ਵੱਡਾ ਇੱਕ ਹੋਰ ਤੁਹਾਨੂੰ ਇੱਥੇ ਗੱਲ ਦੱਸੀਏ, ਇੱਕ ਇੱਥੇ ਅਫਸਰ ਨੂੰ ਬਚਾਇਆ ਵੀ ਗਿਆ। ਅਫਸਰ ਹੈਗਾ ਫਿਰੋਜ਼ਪੁਰ ਦਾ BDO, ਜਿਹੜਾ ਕਿ ਹੁਣ ਇਸ ਟਾਈਮ ਛੁੱਟੀ ਤੇ ਜਾ ਚੁੱਕਾ ਹੈ। ਉਹਦੀ ਜਗ੍ਹਾ ਤੇ ਇੱਕ ਐਡੀਸ਼ਨਲ ਚਾਰਜ ਇੱਥੇ ਮੈਡਮ ਕੋਲ ਆਇਆ। ਉਹਦਾ ਨਾਮ ਹੈ BDO ਦਾ ਗੁਰਦਿਆਲ ਸਿੰਘ। ਗੁਰਦਿਆਲ ਸਿੰਘ ਜਿਹੜਾ ਗਿਆਰਾਂ ਕਿਸ਼ਤਾਂ ਦੀ ਗੱਲ ਇਸ ਚਿੱਠੀ ਵਿੱਚ ਕੀਤੀ ਗਈ ਹੈ। ਤੁਹਾਨੂੰ ਇੱਕ ਹੋਰ ਚੀਜ਼ ਦੱਸ ਦਈਏ, ਉਹਦੇ ਵਿੱਚ ਲਾਸਟ ਵਾਲੀਆਂ ਤਿੰਨ ਕਿਸ਼ਤਾਂ ਕਰੀਬ ਚੁਤਾਲੀ ਲੱਖ ਰੁਪਈਆ ਜਿਹੜਾ ਬਣਦਾ ਉਹ ਗੁਰਦਿਆਲ ਸਿੰਘ ਨੇ ਵੀ ਪਾਸ ਕੀਤਾ ਹੋਇਆ। ਸਵਾਲ ਇਹ ਹੈ ਕਿ ਗੁਰਦਿਆਲ ਸਿੰਘ ਨੂੰ ਕਿਉਂ ਬਖਸ਼ਿਆ ਗਿਆ, ਉਹਨੂੰ ਕਿਉਂ ਨਹੀਂ ਇਸ ਪਰਚੇ ਵਿੱਚ ਰੱਖਿਆ ਗਿਆ, ਉਹਨੂੰ ਕਿਉਂ ਨਹੀਂ ਇਸ ਰਿਪੋਰਟ ਵਿੱਚ ਲਿਆਂਦਾ ਗਿਆ? ਚੁਤਾਲੀ ਲੱਖ ਰੁਪਈਆ ਤਾਂ ਉਹਦੇ ਉਹਦੇ ਹੁੰਦੇ ਹੀ ਪਾਸ ਹੋਇਆ ਸੀਗਾ। ਇੱਕ ਕਰੋੜ ਇਕਿਆਸੀ ਲੱਖ ਰੁਪਏ ਦੀ ਗੱਲ ਅਗਰ ਕਰਦੇ ਆਪਾਂ ਤੇ ਚੁਤਾਲੀ ਲੱਖ ਰੁਪਏ ਅਗਰ ਕੱਢਿਆ ਜਾਵੇ ਤੇ ਮਾਮਲਾ ਡੇਢ ਕਰੋੜ ਦਾ ਰਹਿ ਜਾਂਦਾ ਸੀ। ਅਗਰ ਇਹਦੀ ਉਹ ਪੇਮੈਂਟ ਜਿਹੜੀ ਨਾ ਹੁੰਦੀ ਚੁਤਾਲੀ ਲੱਖ ਰੁਪਈਆ, ਉਹ ਬਚ ਸਕਦਾ ਸੀ। ਪਰ ਬਿਨਾਂ ਕਿਸੇ ਦੇਖ ਰੇਖ ਤੋਂ, ਬਿਨਾਂ ਕਿਸੇ ਜਾਂਚ ਤੋਂ, ਬਿਨਾਂ ਕਿਸੇ ਗੱਲਬਾਤ ਤੋਂ BDO ਨੇ ਉਹ ਚੁਤਾਲੀ ਲੱਖ ਰੁਪਈਆ ਪਾਸ ਕਰ ਦਿੱਤਾ ਔਰ ਇਸ ਟਾਈਮ ਉਹ BDO ਇੱਥੋਂ ਫਿਰੋਜ਼ਪੁਰ ਤੋਂ ਛੁੱਟੀ ਲੈ ਚੁੱਕਾ ਹੋਇਆ ਔਰ ਉਹਦੀ ਜਗ੍ਹਾ ਦੇ ਉੱਪਰ ਐਡੀਸ਼ਨਲ ਚਾਰਜ ਜਿਹੜਾ ਉਹ ਕਿਸੇ ਹੋਰ ਨੂੰ ਦੇ ਦਿੱਤਾ ਗਿਆ। ਸਵਾਲ ਬਹੁਤ ਜ਼ਿਆਦਾ ਨੇ, ਘਪਲੇ ਬਹੁਤ ਜ਼ਿਆਦਾ ਨੇ। ਔਰ ਜਿਹੜਾ ਇੱਕ ਸਾਰਿਆਂ ਨਾਲੋਂ ਵੱਡੀ ਗੱਲ ਹੈ, ਏਡੀਸੀ ਫਿਰੋਜ਼ਪੁਰ ਜਿਹੜੇ ਸੀ ਉਸ ਟਾਈਮ ਦੇ ਸੀਗੇ, ਉਹਨਾਂ ਨੇ ਇਸ ਸਾਰੀ ਚੀਜ਼ ਨੂੰ ਕਿਉਂ ਨਹੀਂ ਦੇਖਿਆ? ਉਹ ਡੋਂਗਲ ਦੀ ਜਿਹੜੀ ਹੇਰਫੇਰ ਹੋਈ ਹੈ, ਉਹ ਡੋਂਗਲ ਕਿਹਨੇ ਚਲਾਈ ਹੈ? ਆਊਟਸੋਰਸ ਪ੍ਰਾਈਵੇਟ ਬੰਦੇ। ਹੈਰਾਨੀ ਵਾਲੀ ਗੱਲ ਹੈ ਕਿ ਤੁਹਾਨੂੰ ਇੱਕ ਚੀਜ਼ ਦੱਸੀਏ ਕਿ ਇਸ ਦਫ਼ਤਰ ਦੇ ਵਿੱਚ ਪ੍ਰਾਈਵੇਟ ਬੰਦਿਆਂ ਦੀ ਭਰਮਾਰ ਹੈ। ਪ੍ਰਾਈਵੇਟ ਬੰਦੇ ਜਿਹੜੇ ਹੈ ਉਹ ਸਰਕਾਰੀ ਮੁਲਾਜ਼ਮਾਂ ਤੋਂ ਜ਼ਿਆਦਾ ਪਾਵਰਫੁਲ ਨੇ, ਉਹ ਆਪਣੇ ਅਹੁਦਿਆਂ ਦਾ ਗਲਤ ਇਸਤੇਮਾਲ ਕਰਦੇ ਹੈ। ਪ੍ਰਾਈਵੇਟ ਹੋਣ ਦੇ ਬਾਵਜੂਦ ਸਰਕਾਰੀ ਬੰਦੇ ਨੂੰ ਉਹ ਥੱਲੇ ਲਾ ਕੇ ਰੱਖਦੇ ਆ ਔਰ ਉਹਨਾਂ ਦੇ ਹੱਥ 'ਚ ਕਮਾਂਡ ਬੜੀ ਦਿੱਤੀ ਗਈ ਹੈ। ਤੇ ਕਿੰਨੀ ਵੱਡੀ ਗੱਲ ਹੈ ਵੀ ਜੋ ਇੱਥੇ ਕਰ ਆਪਣੇ ਦਿਲ ਨਾਲ ਕਰਨਾ ਚਾਹੁੰਦਾ ਉਹ ਕਰ ਸਕਦਾ, ਕਿਸੇ ਨੂੰ ਕੋਈ ਮਨਾਹੀ ਨਹੀਂ ਹੈ। ਔਰ ਅਫਸਰ ਜਿਹੜੇ ਆ ਅੱਖਾਂ ਬੰਦ ਕਰਕੇ ਸੁੱਤੇ ਪਏ ਨੇ, ਆਰਾਮ ਨਹੀਂ। ਸ਼ਾਇਦ ਹੋ ਸਕਦਾ ਕਿ ਇਹਦਾ ਜਿਹੜਾ ਕਮਿਸ਼ਨ ਉਹ ਪਤਾ ਨਹੀਂ ਕਿੱਥੋਂ ਕਿੱਥੋਂ ਤੱਕ ਜਾਂਦਾ ਹੋਊਗਾ। ਇਸੇ ਲਈ ਇਸ ਚਿੱਠੀ ਰਾਹੀਂ ਜਿਹੜਾ ਸਰਕਾਰ ਸਖਤ ਨਜ਼ਰ ਆ ਰਹੀ ਹੈ ਕਿ ਅਗਰ ਇੱਕ ਘੁਟਾਲਾ ਵਾਲਾ ਬਾਹਰ ਆਇਆ। ਇੱਥੇ ਤੁਹਾਨੂੰ ਇੱਕ ਗੱਲ ਦੱਸ ਦਈਏ ਕਿ ਜਿਹੜੇ ਲਖਵਿੰਦਰ ਸਿੰਘ ਰੰਧਾਵਾ ਮੌਜੂਦਾ ਜਿਹੜੇ ਇਸ ਟਾਈਮ ਏਡੀਸੀ ਡੀ ਨੇ, ਉਹਨਾਂ ਵੱਲੋਂ ਇਹ ਮਾਮਲਾ ਜਿਹੜਾ ਉਹ ਚੱਕਿਆ ਗਿਆ ਸੀਗਾ ਔਰ ਅੱਜ ਇਹ ਜਿਹੜਾ ਘਪਲਾ ਇਹ ਬਾਹਰ ਆਇਆ ਹੈ। ਔਰ ਸਵਾਲ ਹੁਣ ਇਹ ਹੈ ਕਿ ਐਸਐਸਪੀ ਮੈਡਮ ਦੀ ਕਾਰਵਾਈ ਜਿਹੜੀ ਹੈ ਉਹ ਕਿੱਥੋਂ ਤੱਕ ਜਾਂਦੀ ਹੈ, ਉਹ ਬੰਦਿਆਂ ਦੇ ਉੱਪਰ ਪਰਚਾ ਹੋਏਗਾ ਜਾਂ ਨਹੀਂ ਹੋਏਗਾ, ਔਰ ਜਿਹੜੇ ਡਿਪਟੀ ਕਮਿਸ਼ਨਰ ਮੈਡਮ ਹੈ ਉਹ ਐਸਐਸਪੀ ਮੈਡਮ ਨੂੰ ਚਿੱਠੀ ਲਿਖਦੇ ਹੈ ਕਿ ਨਹੀਂ ਲਿਖਦੇ। ਪਰ ਇਹਦੇ ਵਿੱਚ ਇਹ ਜ਼ਰੂਰ ਲਿਖਿਆ ਗਿਆ ਕਿ ਪੰਦਰਾਂ ਦਿਨਾਂ ਦੇ ਅੰਦਰ ਅੰਦਰ ਇਸ ਚਿੱਠੀ ਦਾ ਜਵਾਬ ਜਿਹੜਾ ਉਹ ਸਰਕਾਰ ਨੂੰ ਜ਼ਰੂਰ।